ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਆਏ ਆਪਾਂ ਬਿਲਕੁਲ ਤਾਰਾਂ ਦੇ ਲਾਗੇ, ਜਿਹਨੂੰ ਆਪਾਂ ਬਾਰਡਰ ਕਹਿ ਦਿੰਦੇ ਨੇ, ਬਾਰਡਰ ਦੇ ਲਾਗੇ ਆਏ ਆ। ਇੱਥੋਂ ਲਾਗੋਂ ਪਾਕਿਸਤਾਨ ਦਿਖਦਾ ਜੀ, ਸ਼ਾਇਦ ਜ਼ੂਮ ਕਰਕੇ ਵੇਖ ਲਓ।
ਬਾਈ ਕਿੰਨੀ ਵਾਰ ਸੀ ਇੱਥੇ?
ਬਿਲਕੁਲ ਲਾਗੇ ਹੀ ਹੈ ਜੀ, ਜ਼ੂਮ ਹੋ ਗਿਆ ਤੇ।
ਅੱਧਾ ਕਿਲੋਮੀਟਰ ਤੇ ਨਾ।
ਉਹ ਅਗਲੇ ਰੁੱਖ ਦਿਖਾਉਂਦੇ ਜੀ, ਅਗਲੇ ਰੁੱਖ ਰਹਿਣ ਦੋ, ਜਿੱਥੇ ਉਹ ਚਿੱਟੀ ਚਿੱਟੀ ਕਣਕ ਨਹੀਂ ਦਿਖਾਉਂਦੀ ਉਹ ਪਾਕਿਸਤਾਨ ਦੀ ਜੀ। ਉਹ ਕਾਲੀ ਕਾਲੀ ਕਣਕ ਜਿਹੜੀ ਉਹ ਆਪਣੀ ਆ। ਉਹ ਅੱਗੇ ਚਿੱਟੀ ਚਿੱਟੀ ਕਣਕ ਜਿਹੜੀ ਨਾ ਪਾਕਿਸਤਾਨ ਦੀ। ਚੱਲੀ ਜਾਂਦੀ, ਉਹ ਨੀਵੇਂ ਖਾਤੇ ਚੱਲ ਗਈ। ਆਹ ਚੌਕੀ ਹੈ। ਇੱਧਰ ਤਾਂ ਕਣਕ ਤੇ ਵੱਢਣ ਵਾਲੀ ਬੜੀ ਪਈ ਹੈ ਲਈ। ਫਿਰ ਉਹ ਕੰਮ ਬੜਾ ਸਾਡੇ ਬੰਦੇ ਦਾ, ਸਾਰੇ ਪਿੰਡ ਦੇ ਨੇ ਟਰੈਕਟਰ ਇਕੱਠੇ ਕੀਤੇ ਆ ਤੇ ਇੱਕ ਪਾਸੇ ਰੀਪਰ ਵੀ ਚੱਲੀ ਜਾਂਦੇ, ਮਸ਼ੀਨ ਵੀ ਚੱਲੀ ਜਾਂਦੀ ਆ। ਕਹਿੰਦਾ ਸਾਰਾ ਹੀ ਨਿਬੇੜਨਾ ਕੰਮ। ਦੋ ਰੀਪਰ ਚੱਲਣ ਦੇ ਆ, ਇੱਕ ਮਸ਼ੀਨ ਚੱਲਣ ਦੀ ਨਾਲੇ ਹੀ। ਅੱਗੇ ਅੱਗੇ ਮਸ਼ੀਨ ਵੱਢੀ ਜਾਂਦੀ ਆ ਤੇ ਪਿੱਛੇ ਪਿੱਛੇ ਤੂੜੀ ਬਣਾਈ ਜਾਂਦੇ ਆ।